ਵੋਟ ਪਾਉਣ ਦਾ ਆਪਾਂ ਨੂੰ ਅਧਿਕਾਰ ਦਿੱਤਾ ਹੈਗਾ ਤਾਂ ਉਹ ਵੀ ਸੰਘਰਸ਼ ਕਰਕੇ ਹੀ ਮਿਲਿਆ। ਸੰਘਰਸ਼ ਤੋਂ ਬਿਨਾਂ ਕੁਝ ਨਹੀਂ ਹੈਗਾ। ਤੇ
ਖੜੇ ਕਰ।
ਇੱਕ ਮਿੰਟ, ਦੋ ਕੁ ਆਪਾਂ ਨਾਅਰੇ ਲਵਾਉਣੇ ਆ ਇਹਦੇ ਨਾਲ। ਇੱਕ ਮਿੰਟ। ਜੇ ਪਿਛਲੀ ਗੱਲ ਕਰੀਏ, ਆਪਣੇ ਪਿੰਡ ਦੇ ਵਿੱਚ ਝੰਡਾ ਚਾੜ੍ਹਨ ਦੀ ਜਿਹੜੀ ਰਸਮ ਆਗੀ, ਕਿਸੇ ਨੂੰ ਨਹੀਂ ਪਤਾ ਸੀਗਾ। ਇਹ ਸਾਥੀ ਸਰਜੀਤ ਦੀ ਦੇਣ ਆਗੀ। ਆਪਣੇ ਪਿੰਡ ਦੇ ਵਿੱਚੋਂ ਹੋਰ ਵੀ ਕਿੰਨੀਆਂ ਮੌਤਾਂ ਹੋਈਆਂ ਨੇਗੀਆਂ, ਪਰ ਯਾਦ ਉਹਨੂੰ ਕਰਿਆ ਜਾਂਦਾ ਗਾ ਜਿਹੜਾ ਲੋਕਾਂ ਪਿੱਛੇ ਜਾਂ ਸੱਚ ਪਿੱਛੇ ਜਾਂ ਆਪਦੇ ਉਹਦੇ ਪਿੱਛੇ ਲੜਦਾ ਗਾ, ਆਪਦੀ ਜਾਨ ਕੁਰਬਾਨ ਕਰਦਾ ਗਾ। ਇਹ ਸਾਥੀ ਵੀ 9 ਮਈ ਨੂੰ ਸ਼ਹੀਦ ਕਰਿਆ ਗਿਆ ਸੀਗਾ। ਹਰ ਸਾਲ ਜਦੋਂ ਝੰਡਾ ਚੜਾਉਣੇ ਆਗੇ, ਸਾਥੀ ਨੂੰ ਵੀ ਆਪਾਂ ਸ਼ਰਧਾ ਦੇ ਫੁੱਲ ਭੇਟ ਕਰਦੇ ਆਂਗੇ। ਹੁਣ ਸਮੇਂ ਨਾਲ ਸਮਾਂ ਨਹੀਂ ਇਜਾਜ਼ਤ ਦੇ ਰਿਹਾ, ਆਪਾਂ ਨਾਅਰੇ ਲਵਾਉਣੇ ਆਗੇ, ਨਾਅਰਿਆਂ ਦਾ ਜਵਾਬ ਪੂਰੇ ਜ਼ੋਰ ਸ਼ੋਰ ਨਾਲ ਦੇਣਾ ਗਾ। 1 ਮਈ ਦੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ। ਲਾਲ ਸਲਾਮ, ਲਾਲ ਸਲਾਮ। ਸਰਜੀਤ ਬਾਈ ਤੈਨੂੰ ਲਾਲ ਸਲਾਮ। ਲਾਲ ਸਲਾਮ, ਲਾਲ। ਸਰਜੀਤ ਬਾਈ ਤੈਨੂੰ ਲਾਲ ਸਲਾਮ। ਲਾਲ ਸਲਾਮ, ਲਾਲ। ਇਨਕਲਾਬ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੋਟੂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।